ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਥਾਣਾ ਡੀ ਡਿਵੀਜ਼ਨ ਵੱਲੋਂ ਲੰਗਰ ਲਗਾਇਆ ਗਿਆ। ਇਸ ਮੌਕੇ ਡੀਐਸਪੀ ਸੁਰਿੰਦਰ ਸਿੰਘ, ਐਸਐਚਓ ਸਰਮੇਲ ਸਿੰਘ, ਚੌਂਕੀ ਇੰਚਾਰਜ ਅਰੁਣ ਕੁਮਾਰ ਵੱਲੋਂ ਸੇਵਾ ਨਿਭਾਈ ਗਈ।
ਇਹ ਪਹਿਲਾਂ ਤਾਂ ਅ, ਸਾਡੀ ਅ, ਸਾਡੇ ਵੱਲੋਂ, ਸਾਡੇ ਸਾਰੇ ਸਟਾਫ ਵੱਲੋਂ ਸਮੂਹ ਸੰਗਤ ਨੂੰ ਜਿਹੜਾ ਵਾ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ, ਔਰ ਸਾਰਿਆਂ ਦੇ ਅ, ਜਿਹੜੀ ਆ ਅ, ਆਉਣ ਵਾਲਾ ਸਮਾਂ ਜਿਹੜਾ ਵਾ ਖੁਸ਼ੀਆਂ ਭਰਿਆ ਆਵੇ।
ਜੀ।
ਅਸੀਂ ਇਹ ਸਾਡੇ ਡੀ ਡਿਵੀਜ਼ਨ ਦੇ ਸ- ਸਮੂਹ ਸਟਾਫ ਵੱਲੋਂ ਜਿਹੜਾ ਵਾ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਲੰਗਰ ਲਗਾਇਆ ਗਿਆ ਅੱਜ ਨਿਊਟਰੀ ਅ, ਕੁਲਚੇ ਦਾ, ਔਰ ਉਹ ਅਸੀਂ ਸਾਰੇ ਸਟਾਫ ਨੇ ਜਿਹੜਾ ਵਾ ਉਹਦੇ ਵਿੱਚ ਇਹ, ਆਪਣਾ ਯੋਗਦਾਨ ਪਾਇਆ ਆ ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਜਿਹੜਾ ਵਾ ਲੰਗਰ ਅੱਜ ਵਰਤਾ ਰਹੇ।
ਜੀ। ਜੀ। ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਹੈ ਜੀ, ਅ, ਅ, ਬੜਾ ਵਧੀਆ ਦਿਨ ਆ ਜੀ, ਖੁਸ਼ੀਆਂ ਭਰਿਆ ਦਿਨ ਆ ਤੇ ਸਾਰਿਆਂ ਆਪਣੇ ਘਰਾਂ ਦੇ ਵਿੱਚ ਖੁਸ਼ੀ ਨਾਲ ਮਨਾਉਣ ਔਰ ਗਾਂਹ ਵੀ ਸਾਰਿਆਂ ਵਾਸਤੇ ਸੁੱਖ ਸ਼ਾਂਤੀ ਰਵੇ ਜੀ, ਇਹੀ ਮੈਸੇਜ ਹੈ।
ਠੀਕ ਹੈ, ਅੱਗੇ ਬੰਦ।